ਇਹਦੇ ਮਗਰ ਪਾਉਣਾ, ਇਹਦੇ ਮਗਰ ਪਾਉਣਾ ਪ੍ਰੀਤ ਆਹਾ ਓਏ। ਲੈ 10 ਫੁੱਟਾ ਰੋਟਾਵੇਟਰ ਕਿੰਨਾ ਟਰੈਕਟਰ 265 ਆ ਉਹ 265 ਆ। ਇਹ ਚੱਕ ਪਹਿਲਾਂ ਯਾਰ, ਘੁਮਾਉਣਾ ਦੂਰ ਦੀ ਗੱਲ ਆ, ਚੱਕ ਲੂਗਾ ਇਹ? ਚੱਕ ਲੂਗਾ। 265 ਟਰੈਕਟਰ ਆ, 10 ਫੁੱਟਾ ਰੋਟਾਵੇਟਰ ਆ। ਮੈਨੂੰ ਲੱਗਦਾ ਵੀ ਘੁਮਾਉਣਾ ਔਖੀ ਗੱਲ ਆ, ਵੀ ਚੱਕ ਦੇਵੇ ਮੈਂ ਇਹਨੂੰ ਤਕੜਾ ਮੰਨੂਗਾ। ਅੱਜ ਇਹੀ ਆ ਵੀ ਗੱਲ ਇਹ ਹੋ ਗਈ ਬਈ ਘੁਮਾਉਣਾ, ਮੈਂ ਕਹਿੰਦਾ ਚਕਾਉਣਾ। ਦੇਖਦੇ ਆ, ਮੇਰੇ ਹਿਸਾਬ ਨਾਲ ਤਾਂ ਟਾਇਰ ਪਾੜ ਜਾਣੇ ਇਹਦੇ। ਭਾਰ ਬਹੁਤ ਆ ਰੋਟਾਵੇਟਰ ਦਾ, ਬਹੁਤ ਨਰੋਆ ਬਣਿਆ ਵਾ ਰੋਟਾਵੇਟਰ। ਪਹਿਲਾਂ ਤਾਂ ਚਕਾ ਕੇ ਦਿਖਾ ਸਾਨੂੰ, ਸਾਨੂੰ ਤਾਂ ਇਹ ਨਹੀਂ ਪਤਾ ਵੀ ਚੱਕੂਗਾ। ਜ਼ੋਰ ਲਾ। ਉਹ ਚੱਕਿਆ ਦੇਖ ਤੂੰ ਯਾਰ, ਲੈਫਟ ਦੇਖ ਤੂੰ ਓਏ ਪ੍ਰੀਤ, ਲੈਫਟ 'ਚ ਜ਼ੋਰ ਦੇਖ ਓਏ। 10 ਫੁੱਟਾ ਰੋਟਾਵੇਟਰ ਆਰਾਮ ਨਾਲ ਚੱਕ ਲਿਆ ਉਹਨੇ, ਆਰਾਮ ਨਾਲ। ਭੋਰਾ ਸਿਰ ਦਰਦ ਹੀ ਨਹੀਂ ਹੋਈ ਉਹਨੂੰ ਜਮਾਂ ਹੀ। ਸੱਟ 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 ਸੱਟ, ਇੱਥੋਂ ਹੀ ਲਾ ਦੇ। ਓਏ ਭੋਰਾ ਕਿ ਘੱਟ ਲਾਈ, ਇਹਦੀ ਜਾਨ ਨਿਕਲ ਜਾਣੀ ਹੈ ਵਿਚਾਰੇ ਦੀ। ਉਹ ਥੋੜਾ ਲਾਈ ਮਾੜਾ ਜਿਹਾ ਹੀ, ਇੰਨਾ ਕੀ ਇਹਦਾ ਘਕਾ ਦੇਵੇ, ਖਾਲੀ ਘਕਾ ਦੇਵੇ, ਇੰਨਾ ਹੀ ਬੜਾ। ਰੋਟਾਵੇਟਰ ਦੀ ਮਾਰਕੀਟ ਤਾਂ ਬਣਨੀ ਬਣਨੀ ਆ, ਟਰੈਕਟਰ ਦੀ ਮਾਰਕੀਟ ਬਣ ਜਾਣੀ। ਲੋਕਾਂ ਨੇ ਮੰਡੀਆਂ ਤੋਂ ਆ ਟਰੈਕਟਰ ਭਾਲਦੇ ਤੁਰੇ ਫਿਰਨਾ।
ਛੱਡੀ ਛੱਡੀ ਛੱਡੀ, ਥੱਲੇ ਧਰ, ਥੱਲੇ ਧਰ।
ਲੈਫਟ ਡੰਡਾ ਡੁੰਡਾ ਘਾਹ ਲੈਣ ਦੇ, ਕਰ ਲੈਣ ਦੇ ਸੈੱਟ।
ਇੱਕ ਮਿੰਟ,
ਦੇਖੀ ਦੇਖੀ,
ਚੜਤਾ
ਡੰਡਾ ਢਿੱਲਾ ਕਰ ਲੈਣਾ।
ਬਸ, ਇੱਕ ਮਿੰਟ ਖੜ ਜਾ, ਟੈਨਸ਼ਨ ਨਾ ਲੈ।
ਆ ਜਾ।
ਫੜ ਕੇ ਲਿਫਟ ਚੱਕਾਂ।
ਚੱਲ, ਨਾ ਨਾ ਨਾ, ਲਿਫਟ ਚੱਕੀ ਨਾ, ਥੱਲੇ ਸੁੱਟ।
ਥੱਲੇ ਆ ਜਾਵਾਂ।
ਕੋਈ ਨਾ, ਮੈਂ ਫੜ।
ਕੈਮਰਾ ਮੂਹਰੋਂ ਦੱਬੀ ਮੜਾ ਆ।
ਬਸ ਬਸ, ਲੋੜ ਹੀ ਨਹੀਂ ਮੈਂ ਵੀ।
ਦੱਬੀ ਨਾ ਲੋਟ। ਮੂਹਰੋਂ ਦੱਬ।
ਉਹ ਮਗਰ ਨੂੰ ਖਿੱਚੀ ਜਾਂਦਾ। ਹਾਂ ਅੱਛਾ ਬਾ, ਓਕੇ ਆ, ਓਕੇ ਆ, ਰੱਖ ਮਨ ਸਾਫ। ਚੱਲ ਘੁਮਾਉਂਦਾ ਸਿੱਧਾ ਹੀ ਆ। ਘਕਾ ਲਿਆ। ਉਹ ਗੇਅਰ ਗੇਅਰ ਕਰ ਲਾ ਸਹੀ ਇਹਦਾ। ਕੇਰਾਂ ਚਲਾ ਤਾ ਤੇਰੇ ਯਾਰ ਨੇ। ਉਰੇ ਆਈ ਖਾ। ਉਹ ਯਾਰ ਸਿਰਾ ਆਇਆ, ਦੇਖ ਇੱਧਰ ਆ ਉਰੇ। ਲੈ ਡੂੰਘਾ ਵੀ ਇੰਨਾ ਜਾਂਦਾ, ਲੈ ਇੰਨਾ।
1993 model tractor.
1993 model tractor 265 ਰੋਟਾਵੇਟਰ ਦੀ ਜਿਹੜੀ ਬਣਨੀ ਬਣਨੀ ਆ ਚੜਾਈ, ਟਰੈਕਟਰ ਦੀ ਬਣ ਗਈ ਫੁੱਲ। 265 ਯਾਰ, ਨਿੱਕਾ ਬੱਚਾ ਯਾਰ ਹਜੇ ਤਾਂ ਇਹ। ਲੈ 10 ਫੁੱਟਾ ਰੂਟਾਵੇਟਰ ਯਾਰ, ਰੇਸ ਦਿੱਤੇ ਤੋਂ ਰੇਸ ਲੈਂਦਾ, ਮਰਦਾ ਨਹੀਂ। ਹੁਣ ਧੂਆਂ ਤਾਂ ਮਾਰਨਾ ਹੀ ਆ। ਐਂਡ ਰਿਵਿਊ ਆ ਯਾਰ ਮੇਰੇ ਹਿਸਾਬ ਨਾਲ ਸਿਰਾ। ਇੱਥੇ ਆ ਦੇਖ, ਉਰੇ ਲਿਆ, ਉਰੇ ਲਿਆ, ਦੇਖ ਗਿਟਾਰਾਂ ਆ ਗਈਆਂ, ਸਾਰੇ ਮਾਨਸੇ ਦੀਆਂ ਗਿਟਾਰਾਂ ਆ ਗਈਆਂ ਮਗਰ। ਇੱਥੇ ਜਾਂਦਾ ਯਾਰ, ਕਿੰਨਾ ਗਿੱਲਾ ਰੇਤਾ, ਲੈ ਲੈ ਵਾ ਗਿੱਲ ਬੱਤਰ ਆ, ਸੁੱਕਾ ਹੋਵੇ ਤਾਂ ਇਦੂ ਵੀ ਸੌਖਾ ਚੱਲੇ।
ਦੂਜੇ ਵੀ ਚਲਾ ਕੇ ਦੇਖ ਗਏ
ਯਾਰ ਕਿਸੇ ਹੋਰ ਯਾਰ ਲੈ ਇੰਨਾ ਜਾਂਦਾ।
ਆ ਦੇਖੋ
ਲੈ ਕਮਾਲ ਆ ਯਾਰ ਇਹਦਾ, ਬਾਹਲਾ ਸਿਰਾ ਯਾਰ, ਸਿਰਾ ਗੱਲਬਾਤ ਆ ਸਿਰਾ
20,000
ਹੈ।
ਮਾਰਕੀਟ ਨਾਲੋਂ ਸਰ 20,000 ਵੱਧ ਆਪਣੇ ਰੋਟਾਵੇਟਰ ਦਾ।
ਹਾਂ, ਕੁਆਲਿਟੀ ਤਾਂ ਮੱਲਾ ਇੱਕ ਗੱਲ ਆ, 10 ਫੁੱਟਾ ਰੂਟਾਵੇਟਰ ਖਿੱਚੀ ਜਾਂਦਾ, 7 ਫੁੱਟੇ ਵਾਲੇ ਆ ਇਹ, 7 ਵਾਲੇ ਵੀ ਹੈ ਨਹੀਂ ਇਹ।
ਕੁਆਲਿਟੀ ਤੁਸੀਂ ਚੈੱਕ ਕਰ ਸਕਦੇ। 7 ਵਾਲੇ ਵੀ ਹੈ ਨਹੀਂ ਇਹ ਤਾਂ। 35 ਹਾਰਸ ਪਾਵਰ ਆ
ਹਾਂ, ਇਹ ਤਾਂ 35 ਹਸਪਤਾਲ ਇਹਦਾ ਯਾਰ, ਬੱਚਾ ਯਾਰ ਨਿੱਕਾ ਯਾਰ ਇਹ ਤਾਂ ਹੈਂ, ਇਹ ਤਾਂ ਪੱਠੇ ਪੁੱਠੇ ਲਿਆਉਣ ਨੂੰ ਰੱਖੇ ਵੇ ਆ ਲੋਕਾਂ ਦੇ ਹੈਂ।
ਇਹਦਾ, ਨਿੱਕੇ ਟਰੈਕਟਰਾਂ ਨੂੰ ਖਿੱਚੀ ਜਾਂਦੇ ਆ।
ਆਹ ਦੇਖ ਇੱਧਰ ਝਾਕ, ਆਹ ਦੇਖ ਧਰਤੀ ਭੈਣਾ ਉੱਚੀ ਕਰਤੀ ਧਰਤੀ, ਚਾਰ ਉਂਗਲਾਂ ਧਰਤੀ ਤਾਹਾਂ ਨੂੰ ਕਰੀ ਜਾਂਦਾ, ਮਿੱਟੀ ਵਧਾਤੀ ਬਾਣ ਚ ਹੋ ਜਾਂਦਾ। ਲੈ ਕੋਈ ਗਰਮੈਸ਼ ਤਾਂ ਨਹੀਂ ਫੜ ਗਿਆ ਚਿੱਤ ਦਾ, ਦਿਲ ਗਰਮੈਸ਼ ਨਾ ਫੜ ਗਿਆ ਹੋਵੇ। ਇਹਦੀ ਧੜਕਣ ਚੈੱਕ ਕਰ ਲਓ, ਧੜਕਣ ਨਾ ਵੱਧ ਜੇ, ਸਿਰਾ ਗੱਲ ਆ। ਲੈ ਵੀ ਤੁਸੀਂ ਚੱਲਦੇ ਦੇਖੇ, ਹੁਣ ਜਦੋਂ ਤੁਸੀਂ ਚੱਲਦੇ ਦੇਖੇ ਤਾਂ ਤੁਹਾਡੇ ਦਿਮਾਗ ਦੇ ਵਿੱਚ ਇੱਕ ਹੀ ਗੱਲ ਆਈ ਹੋਊਗੀ ਯਾਰ ਬਈ ਯਾਰ ਮਹਿੰਗਾ ਯਾਰ, ਪਤਾ ਨਹੀਂ ਕਿੰਨੇ ਕੁ ਹੁਣ ਕੰਪਨੀ ਪੈਸੇ ਲਊਗੀ। ਬਾਈ ਪਹਿਲਾਂ ਸੁਖਦੀਸ਼ ਮੈਨੂੰ ਇੱਕੋ ਹੀ ਗੱਲ ਦੱਸ,
ਹਾਂਜੀ
ਜੇ ਇੰਨਾ ਵਧੀਆ ਤਾਂ ਸ਼ੁਰੂ ਕਿੱਥੋਂ ਹੋ ਜਾਂਦਾ, ਰੇਟ ਕਿੱਥੋਂ ਸ਼ੁਰੂ ਹੋ ਜਾਂਦਾ ਤੁਹਾਡੇ ਰੂਟਾਵੇਟਰਾਂ ਦਾ, ਰੇਟ ਕਿੱਥੋਂ ਸ਼ੁਰੂ ਹੋ ਜਾਂਦਾ?
ਬਾਈ ਜੀ ਦੇਖੋ, 7 ਫੁੱਟ ਰੋਟਾਵੇਟਰ ਅਸੀਂ ਤੁਹਾਨੂੰ 78,000 ਦਾ ਦੇ ਦਾਂਗੇ, 78,000, ਜਿਹਦੇ 'ਚ ਕਿ 6 ਮਹੀਨਿਆਂ ਦੀ ਗਾਰੰਟੀ ਹੈ।
ਹਾਂ,
ਠੀਕ ਹੈ ਜੀ।
ਤੇ
ਜਿਹੜਾ ਮਾਰਕੀਟ 'ਚ ਚੱਲਦਾ 85,000 ਦਾ, ਉਹ ਆਪਾਂ ਤੁਹਾਨੂੰ 78 ਦਾ ਹੀ ਦੇ ਦਾਂਗੇ।
ਨਹੀਂ ਮਾਰਕੀਟ 'ਚ ਚੱਲਦੇ ਦਾ ਮਤਲਬ, ਮਾਰਕੀਟ 'ਚ ਚੱਲਦੇ ਦਾ ਤੇ ਤੇਰੇ ਵਾਲੇ 'ਚ ਕੋਈ ਫਰਕ ਹੁੰਦਾ?
ਬਾਈ ਜ਼ਮੀਨ ਅਸਮਾਨ ਦਾ ਫਰਕ ਹੈ। ਹੁਣ ਤੁਸੀਂ ਮੰਨ ਲਓ
ਓਡਾ ਹੀ ਇਹ ਆ, ਉਵੇਂ ਹੀ ਬਣਿਆ ਹੋਇਆ, ਉਹੀ ਰੰਗ ਹੋਇਆ ਹੋਇਆ, ਇਹਨੂੰ ਕੀ ਫਰਕ ਆ ਇਹਦੇ ਵਿੱਚ?
ਬਾਈ ਕੁਆਲਿਟੀ ਦਾ ਬਹੁਤ ਫਰਕ ਪੈ ਜਾਂਦਾ, ਚਾਸੀ ਹਲਕੀ ਹੋ ਜਾਂਦੀ ਹੈ, ਗੇਅਰ ਹਲਕਾ ਹੋ ਜਾਂਦਾ। ਬਾਕੀ ਆ ਤੁਸੀਂ ਟੌਪ ਲਿੰਕ ਦੇਖਿਓ।
ਦਿਖਾ ਸਕਦਾ ਸਾਨੂੰ ਜਾਣਕਾਰੀ ਕੋਈ ਇਸ ਗੱਲ ਦੀ ਦੇ ਤੂੰ ਸਾਨੂੰ, ਇਹਦੀ ਕੋਈ ਜਾਣਕਾਰੀ ਦੇ।
ਹਾਂਜੀ ਹਾਂਜੀ, ਦੇਖੋ ਜੀ ਪਹਿਲੀ ਗੱਲ ਤਾਂ ਹਾਂਜੀ ਹਾਂਜੀ, ਇਹ ਉੱਪਰਲਾ ਗੇਅਰ ਹੈ ਜੀ ਜਿਹੜਾ ਆਪਣਾ।
ਹਾਂ, ਆਹਾ ਆਹਾ, ਹਾਂ ਓਡਾ ਹੀ ਆ।
ਹਾਂਜੀ ਹਾਂਜੀ, ਇਹ ਆਪਣਾ ਇਹ ਨਾਰਮਲ ਕੰਪਨੀ ਦਾ ਲੱਗਿਆ ਹੋਇਆ ਜੀ, ਠੀਕ ਹੈ ਜੀ।
ਹੂੰ ਹੂੰ
ਜਿਹੜਾ ਮਾਰਕੀਟ 'ਚ ਹਰੇਕ ਲਾ ਰਿਹਾ ਜੀ।
ਹੂੰ ਹੂੰ ਹੂੰ
13-23 ਦਾ ਗੇਅਰ, ਵੱਡੀ ਬਾਡੀ ਵਾਲਾ, 4 ਲੀਟਰ ਵਾਲੀ ਵਾਲਾ, ਠੀਕ ਹੈ ਜੀ। ਇਹ 'ਚ ਆਪਾਂ ਨੂੰ ਅੰਦਰ ਕੁਝ ਨਹੀਂ ਪਤਾ ਕਿੰਨੇ mm ਦੀ ਗਰਾਰੀ ਪਈ ਹੈ, ਕਿਹੜੀ ਗਰਾਰੀ ਪਈ ਹੈ, ਕਿੰਨੀ ਥਿਕਨੈਸ ਦੀ ਪਈ ਹੈ, ਕਿੰਨੇ ਟੈਂਪਰ ਦੀ ਪਈ ਹੈ।
ਹੂੰ।
ਆਪਾਂ ਜਿਹੜਾ ਗੇਅਰ ਲਾਵਾਂਗੇ ਜੀ, ਜਿੰਨੇ ਵੀ ਰੋਟਾਵੇਟਰਾਂ ਚ ਲਾਵਾਂਗੇ, ਸਾਰਾ ਆਪਾਂ GS company ਦਾ ਲਾਵਾਂਗੇ।
ਹਾਂ,
GS ਤੁਸੀਂ ਪੁਰਾਣੀਆਂ ਕੰਬਾਈਨਾਂ ਦੇਖ ਲਓ, ਤੂੜੀ ਵਾਲੀਆਂ ਮਸ਼ੀਨਾਂ ਦੇਖ ਲਓ ਬਾਈ ਜੀ, ਤੂੜੀ ਵਾਲੀਆਂ ਮਸ਼ੀਨਾਂ KS ਦੀਆਂ ਕਿੰਨੀਆਂ ਮਸ਼ਹੂਰ ਆ, ਸਾਰੀਆਂ ਦੇ GS ਦਾ ਗੇਅਰ ਲੱਗਿਆ ਹੁੰਦਾ।
ਪੁਰਾਣੀਆਂ ਕੰਬਾਈਨਾਂ ਕਮੂਨਾਂ ਤੇ ਸਾਰੀਆਂ ਤੇ ਲੱਗ, ਹਾਂ ਲੱਗ। ਹਾਂ, ਤੇ ਇਹ
GS company ਤੋਂ ਸ਼ੁਰੂ ਤੋਂ ਲਾ ਰਹੇ ਆ ਬਾਈ ਆਪਾਂ 2000।
ਨਹੀਂ ਇੰਨੇ ਨਾਲ ਹੀ ਬਸ ਸਾਰੀ
ਇੰਨੇ ਨਾਲ ਬਾਈ ਬਹੁਤ ਜ਼ਮੀਨ ਅਸਮਾਨ ਦਾ।
ਹੋਰ ਕੀ ਫਰਕ ਹੁੰਦਾ ਮਾੜਾ ਜਿਹਾ, ਹੋਰ ਵੀ ਫਰਕ ਦੱਸ ਦੇ।
ਹੋਰ ਬਾਈ ਸਾਈਡ ਗੇਅਰ ਹੁੰਦਾ ਜੀ ਇਹਦਾ, ਚਾਸੀ ਹੁੰਦੀ ਹੈ।
ਹਾਂ
ਸਾਈਡ ਗੇਅਰ ਦੇਖ ਲਓ ਜੀ, ਹੁਣ ਆਪਾਂ ਨੂੰ ਦੇਖਣ ਨੂੰ ਗੇਅਰ ਦੋਨੋਂ ਇੱਕੋ ਜਿਹੇ ਲੱਗਦੇ ਜੀ, ਕੰਮ ਇੱਕੋ ਹੀ ਕਰਨਾ ਜੀ।
ਹਾਂ, ਇੱਕੋ ਜਿਹੇ ਲੱਗਦੇ। ਹਾਂ ਹਾਂ,
ਇਹ 1 ਇੰਚ ਮੋਟਾ ਜੀ, ਇਹ ਜੇ ਆਪਾਂ mm ਚ ਦੇਖੀਏ 25 mm ਹੈ ਜੀ।
ਲੈ ਲਿਆ, ਫੀਤਾ ਚੱਕ, ਫੀਤਾ ਚੱਕ, ਫੀਤਾ ਚੱਕ, ਐ ਨਹੀਂ ਗੱਲ, ਫੀਤਾ ਚੱਕ।
ਹਾਂਜੀ, ਫਿਰ ਤਾਂ
ਹਾਂ ਹਾਂ
ਆ ਛੋਟਾ ਹੀ ਹੈ ਜੀ, ਇਹ 25 mm ਮੋਟਾ ਜੀ, 1 ਇੰਚ ਕਹਿ ਲਓ ਜੀ ਇਹਨੂੰ, ਠੀਕ ਹੈ ਜੀ।
ਹਾਂ
ਆਪਾਂ ਫੇਰ ਵੀ 30 ਪਾਇਆ, ਲੋਕ 25 mm ਹੀ ਪਾਉਂਦੇ ਆ, 25 ਇੰਨਾ ਹੋਇਆ ਜੀ, ਠੀਕ ਹੈ ਜੀ।
ਹਾਂ। ਅੱਛਾ
ਆਪਾਂ ਜਿਹੜਾ ਹੈਵੀ ਵਾਲੇ ਚ ਪਾ ਰਹੇ ਹਾਂ ਜੀ, ਉਹ 35 mm ਪਾ ਰਹੇ ਹਾਂ ਜੀ, 1.5 ਇੰਚ ਦੇ ਨੇੜੇ ਤੇੜੇ ਹੋ ਜਾਂਦਾ ਜੀ। ਆ ਇੱਥੇ ਆ ਗਿਆ ਜੀ 35 mm ਜੀ, ਇੰਨਾ ਫਰਕ ਪੈ ਜਾਂਦਾ ਜੀ।
ਅੱਛਾ, ਇੰਨਾ ਫਰਕ ਪੈ ਜਾਂਦਾ।
ਇਹ ਵੀ ਆਪਾਂ ਹੈਵੀ ਪਾਇਆ ਇਹ ਚ, ਬਾਜ਼ਾਰ ਨਾਲੋਂ ਇਹ ਚ ਵੀ ਹੈਵੀ ਹੈ। ਆਮ ਇਹ ਚ 1 ਇੰਚ ਚੱਲਦਾ ਜਿਹੜਾ ਬਾਜ਼ਾਰ 'ਚ ਚੱਲਦਾ।
ਅੱਛਾ,
ਬਾਕੀ ਇਹਦੀ ਜਿਹੜੀ ਹਾਈਟ ਹੈ, ਹਾਈਟ ਇਹਦੀ ਮੰਨ ਲਓ ਜੀ 24 ਇੰਚ ਦੇ ਨੇੜੇ ਤੇੜੇ ਹੋ ਗਿਆ ਜੀ, 24.25, ਠੀਕ ਹੈ ਜੀ।
ਤੇ ਮੈਂ ਹਾਂ ਇੱਧਰ ਨੂੰ, ਠੀਕ ਹੈ ਜੀ।
ਹਾਂਜੀ ਹਾਂਜੀ। ਇਹਦੇ ਨਾਲ ਕੀ ਹੈ, ਗੇਅਰ ਦਾ ਦਬਾਅ ਘੱਟ ਜੂਗਾ, ਗੇਅਰ ਤੇ ਲੋਡ ਘੱਟ ਜੂਗਾ।
ਆ ਘੱਟ ਆ,
ਇਹ ਤਾਂ ਬਾਈ ਬਹੁਤ ਛੋਟੇ ਹੁੰਦੇ ਆ, ਆਮ ਜਿੰਨਾ ਵੀ ਮਾਰਕੀਟ 'ਚ ਮਿਲੂਗਾ ਤੁਹਾਨੂੰ ਆਹੀ ਮਿਲੂਗਾ। ਕੋਈ ਤੁਹਾਨੂੰ ਹੈਵੀ ਵਾਲਾ ਗੇਅਰ ਚਾਹ ਰੇਟ ਦੇ ਦੇ ਬਾਈ।
ਇਦੋਂ ਵੀ ਨਰਮ ਮਿਲ ਸਕਦਾ।
ਹਾਂਜੀ, ਬਹੁਤ ਮੈਂ ਤੁਹਾਨੂੰ ਉਹੀ ਦੱਸ ਰਿਹਾ ਬਾਈ, ਇਹ 30 mm ਸੀਗਾ, ਠੀਕ ਹੈ ਜੀ, 1 ਇੰਚ ਤੋਂ ਵੱਧ ਹੈ।
ਹਾਂ,
ਲੋਕ 1 ਇੰਚ ਲਾਉਂਦੇ ਆ, 25 mm ਕਹਿ ਕੇ ਲਾਉਂਦੇ ਆ ਲੋਕ ਵੀ 25 mm ਹੈ।
ਅੱਛਾ, ਐ ਨੂੰ ਵੀ ਫਰਕ ਆ।
ਐਂ ਬਾਈ ਇਹ ਹਾਈਟ 'ਚ ਵੀ ਫਰਕ ਹੁੰਦਾ, ਇਹ 22 ਇੰਚ ਹੈ। ਇਹ ਜਦੋਂ ਹਾਈਟ 'ਚ ਵੱਧ ਗਿਆ ਨਾ, ਦੰਦੇ ਵੱਧ ਗਏ ਜੀ, ਇਹ 21 36 28 ਹੈ, ਇਹ 20 35 28 ਹੈ।
ਹੂੰ, ਇੰਨਾ ਫਰਕ ਪੈ ਜੂ ਰੇਟ ਦਾ ਹੀ, ਇੰਨਾ ਫਰਕ ਪੈਣਾ, 20,000 ਦਾ ਫਰਕ ਪੈ ਜੂ।
ਹਾਂਜੀ ਹਾਂਜੀ, 20,000 ਦਾ ਫਰਕ ਪੈ ਜੂਗਾ, 20,000 ਦਾ ਫਰਕ ਪੈ ਜੂਗਾ।
ਤੇ ਬਾਡੀ ਦਾ ਕੋਈ ਫਰਕ ਪੈਂਦਾ?
ਬਾਡੀ ਦਾ ਬਾਈ ਇਹਦੀ 5 mm ਦੀ ਬਾਡੀ ਹੈ ਮੋਟੀ, ਇਹਦੀ ਟਾਟਾ ਦੀ ਸਟੀਲ ਦੀ ਚਾਦਰ ਲੱਗੀ ਹੈ, ਉਹ ਚ ਨਾਰਮਲ ਲੱਗੀ ਹੈ।
ਮੋਟੀ। ਹੂੰ, ਹਾਂ,
ਹੁਣ ਦੇਖੋ ਫਰਕ ਥੋੜਾ ਬਹੁਤ ਹੀ ਬਣਨਾ, ਦੇਖਣ ਨੂੰ ਉਹੀ ਹੈ।
ਦੇਖਣ ਨੂੰ ਉਹੋ ਜਿਹੀ ਆ।
ਪੇਂਟ ਸੇਮ ਹੈ ਜੀ, PU2K paint ਹੈ ਜੀ।
ਹਾਂ, ਹੂੰ
ਆਹ ਤੇ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ।
ਹੂੰ
ਪਾਊਡਰ ਕੋਟਿੰਗ ਦੇ ਨੀਅਰ ਅਬਾਊਟ ਬਰਾਬਰ ਹੀ ਆ ਜਾਂਦੀ, ਆਪਦੀ ਆਪਦੀ ਚੋਇਸ ਹੁੰਦੀ ਹੈ ਜੀ।
ਹੂੰ
ਸਾਨੂੰ ਇਹ ਪੇਂਟ ਜ਼ਿਆਦਾ ਵਧੀਆ ਲੱਗਦਾ ਜੀ, ਠੀਕ ਹੈ ਜੀ।
ਹੂੰ, ਕੁਆਲਿਟੀ ਤਾਂ
ਗੱਡੀ ਨਾਲ ਦਾ ਪੇਂਟ ਹੈ, 700-800 ਰੁਪਏ ਲੀਟਰ ਵਾਲਾ ਪੇਂਟ ਹੈ ਜੀ, ਠੀਕ ਹੈ ਜੀ।
ਹੂੰ, ਫਿਰ ਆ ਘੋੜੀ ਵੀ ਭਾਰੀ ਆ।
ਹੈਵੀ ਘੋੜੀ ਬਾਈ ਪੂਰੀ ਹੈਵੀ, ਆਪਾਂ ਕਿਰਸ ਨਹੀਂ ਕਰੀਦੀ ਬਾਈ ਕਿਸੇ ਵੀ ਚੀਜ਼ 'ਚ।
ਹਾਂ, ਆਹ ਦੇਖ, ਇਹਦੀ ਕਿੰਨੇ, ਇਹਦੀ ਸਿਰੇ ਤੋਂ ਸਿਰੇ ਜਾਂਦੀ ਆ, ਹਨਾ?
ਹਾਂਜੀ ਹਾਂਜੀ, ਇੱਥੋਂ ਸ਼ੁਰੂ ਹੁੰਦੀ ਹੈ ਜੀ, ਇੱਥੋਂ, ਕਿਉਂਕਿ ਲੋਡ।
ਇੱਥੇ ਸ਼ੁਰੂ ਹੋ ਗਈ ਤੇ ਐਂਡ ਤੇ ਚਲੀ ਗਈ।
ਹਾਂਜੀ, ਇਹ ਜਦੋਂ ਲੱਗਣਗੇ ਜੀ ਨਾ, ਇਹਦੇ ਨੱਕੇ ਆ ਗਏ ਜੀ, ਇਹ ਜਦੋਂ ਲੱਗਣਗੇ ਜੀ ਇੱਥੇ ਲੱਗਣਗੇ ਜੀ, ਐਵੇਂ ਲੋਡ ਤਾਂ ਇੱਥੋਂ ਹੀ ਪੈਣਾ ਨਾ ਇਹਦਾ।
ਹੂੰ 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 ਹੂੰ।
ਹਾਂ,
ਹਾਂ, ਇੱਥੇ ਲੱਗ ਗਏ।
ਹਾਂਜੀ, ਲੋਡ ਇਹਦਾ ਇੱਥੋਂ ਸ਼ੁਰੂ ਹੋਣਾ, ਤਾਂ ਆਪਾਂ ਇੱਥੋਂ ਹੀ ਸ਼ੁਰੂ ਕੀਤੀ ਹੈ।
ਹੂੰ
ਆਮ ਕੀ ਕੰਪਨੀਆਂ ਕਰਦੀਆਂ, ਇੰਨਾ ਕੁ ਲਾ ਦਿੰਦੀਆਂ ਕੋਈ ਚਾਸੀ, ਕੋਈ ਇਹਦੀਆਂ ਘੋੜੀਆਂ ਇੰਨੀਆਂ ਲਾ ਦਿੰਦੀਆਂ। ਕਿਰਸ ਕਰਨ ਦਾ ਮਤਲਬ ਹੈ, ਪੈਸੇ ਬਚਾਉਣ ਦਾ ਮਤਲਬ ਹੈ।
ਹੂੰ ਉਹਦੇ ਨਾਲ ਲੋਹਾ ਘਟ ਜਾਂਦਾ।
ਹਾਂਜੀ ਹਾਂਜੀ। ਬਾਕੀ ਇਹਦਾ ਸਾਈਡ ਗੇਅਰ ਦਾ ਕਵਰ ਆ ਗਿਆ ਜੀ।
ਹੂੰ ਹੂੰ
ਆਮ ਤੁਸੀਂ ਦੇਖੋਗੇ ਨਾ, ਆਮ ਜਿੰਨਾ ਵੀ ਮਾਰਕੀਟ 'ਚ ਹੈ, ਆਹ ਸਾਈਡ ਕਵਰ ਮਿਲੂਗਾ ਤੁਹਾਨੂੰ। ਆਹ ਸਾਈਡ ਗੇਅਰ ਹੈ
ਹਾਂ ਹਾਂ,
ਇਹ ਆਪਣੇ ਵਾਲੇ ਦਾ ਜੀ। ਦੇਖੋ ਜੀ ਕਿੰਨਾ ਫਰਕ ਹੈ।
ਇੰਨਾ ਫਰਕ ਪਈ ਜਾਂਦਾ ਹਰੇਕ ਚੀਜ਼ ਦਾ।
ਹਾਂਜੀ
ਇਹਦੀ ਚਾਦਰ ਵੀ ਨਰੋਈ ਹੈ, ਆ ਚੱਕਿਆ ਨਹੀਂ ਜਾਂਦਾ, ਆ ਲੈ, ਆ ਚੱਕਿਆ ਨਹੀਂ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਇਹ ਕਿੰਨਾ ਭਾਰਾ, ਇਹਦੀ ਚਾਦਰ ਵੀ ਮੋਟੀ ਆ, ਇਹ ਹੈ ਵੀ ਵੱਡਾ। ਮਤਲਬ ਹਰੇਕ ਚੀਜ਼ ਦੇ ਵਿੱਚ ਲੋਹੇ ਦਾ ਫਰਕ ਪੈਂਦਾ ਹਰੇਕ ਚੀਜ਼ 'ਚ।
ਬਾਕੀ ਬਾਈ ਜੀ ਹਰੇਕ ਚੀਜ਼ 'ਚ ਹੀ ਫਰਕ ਪੈ ਜਾਂਦਾ।
ਹੁਣ ਦੇਖਣ ਵਾਲਾ ਅਗਲਾ ਦਾ ਜਾਂ ਤਾਂ ਜੇ ਤਾਂ ਮਿਣੂਗਾ ਬਰਾਬਰ ਖੜਾ ਕੇ, ਉਹਨੂੰ ਪਤਾ ਲੱਗੂ,
ਹਾਂਜੀ ਹਾਂਜੀ, ਉਹਨੂੰ ਪਤਾ ਲੱਗੂ ਜੇ ਜਾਂ ਜਿਹਨੇ ਦੇਖਿਆ ਹੋਊਗਾ ਜੀ।
ਉਹਨੂੰ ਪਤਾ ਲੱਗੂਗਾ।
ਬਾਕੀ ਬਲੇਡ ਆ ਗਏ ਜੀ।
ਹਾਂ,
ਬਲੇਡ ਆਪਣਾ 150 ਰੁਪਏ ਪੀਸ ਪੈਂਦਾ ਜੀ ਇਹ। ਹਾਂਜੀ ਹਾਂਜੀ, ਇਟਲੀ ਦੀ ਟੈਕਨੋਲੋਜੀ ਨਾਲ ਬਣਿਆ ਹੋਇਆ ਜੀ।
ਆਹ ਜਿਹੜਾ ਬਲੇਡ ਇਹਦੇ ਪਾਏ ਹੋਏ ਆ,
ਠੀਕ ਹੈ ਜੀ।
ਦੋਨਾਂ ਦੀ ਸ਼ਾਫਟ ਦੇ ਵਿੱਚ ਵੀ ਕੋਈ ਡਿਫਰੈਂਸ ਹੈ?
ਸ਼ਾਫਟ 'ਚ ਵੀ ਫਰਕ ਪਊਗਾ ਜੀ, ਹਰੇਕ ਚੀਜ਼ 'ਚ ਫਰਕ ਪੈ ਜਾਂਦਾ ਬਾਈ। ਸ਼ਾਫਟ ਦੇ ਨਾਲ ਇਹ ਹੁਣ ਪਲੇਟ ਲੱਗੀ ਹੈ, ਰੂਟਰ ਵਾਲੀ ਪਲੇਟ ਲੱਗੀ ਹੈ, ਇਹ ਲੇਜ਼ਰ ਕਟਿੰਗ 'ਚ ਲੱਗੀ ਹੋਈ ਹੈ।
ਹੂੰ ਹੂੰ ਹੂੰ
ਠੀਕ ਹੈ ਜੀ। ਇਹ ਵੀ ਟਾਟਾ ਸਟੀਲ 'ਚ ਬਣੀ ਹੋਈ ਹੈ ਜੀ।
ਜੀ
ਆਹੀ ਜੇ ਆਪਾਂ ਸਕ੍ਰੈਪ ਵਾਲੇ ਸਟੀਲ ਮਿਲ ਜਾਂਦੀ ਹੈ ਜੀ, ਉਹ 'ਚੋਂ ਬਣ ਜੇ, ਉਹ ਦੂਸਰੇ ਦੀ ਉਹ 'ਚੋਂ ਬਣੀ ਹੈ ਜੀ। ਦੇਖੋ ਜੀ, ਹੁਣ ਕੰਪੀਟੀਸ਼ਨ 'ਚ ਜਦੋਂ ਖੇਡਣਾ ਜੀ, ਫਿਰ ਕੁਛ ਤਾਂ ਕਰਨਾ ਹੀ ਪਊਗਾ ਜਦੋਂ ਅੱਜ ਕੱਲ੍ਹ ਤੁਹਾਨੂੰ ਪਤਾ ਜੀ।
ਹੂੰ ਪਰ ਉਹ ਆਪਦੇ ਸਾਨੂੰ ਕੋਈ ਮਾੜਾ ਨਹੀਂ ਕਹਿੰਦਾ, ਉਹ ਦੱਸੀ ਜਾਂਦਾ ਵੀ ਆਹ ਭਾਈ ਨਰਮ ਵੀ ਆ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਇਹਦੀ 6 ਮਹੀਨੇ ਦੀ ਗਾਰੰਟੀ ਹੈ ਜੀ। 6 ਮਹੀਨੇ ਦੀ ਇਹਦੀ ਵੀ ਗਾਰੰਟੀ ਦੇਵਾਂਗੇ ਤੁਹਾਨੂੰ।
ਹੂੰ
6 ਮਹੀਨੇ ਇਹਨੂੰ ਵੀ ਚਲਾਓ ਤੁਸੀਂ, ਇਹਦੀ ਅਸੀਂ 1.5 ਸਾਲ ਦੀ ਦੇਵਾਂਗੇ ਜੀ ਗਾਰੰਟੀ। ਇਹਦਾ ਭਾਵੇਂ
ਮਤਲਬ ਐਸ ਆ ਸੀਜ਼ਨ ਲੈ ਗਿਆ ਤਾਂ ਅਗਲ ਦੋ ਸੀਜ਼ਨ ਤਿੰਨ।
ਬਸ ਜੀ ਡੇਟ ਟੂ ਡੇਟ ਹੁੰਦਾ ਜੀ, 1.5 ਸਾਲ।
ਥੋੜਾ ਕੰਮ ਲੈਣਾ ਇਹ ਤਾਂ ਕੰਮ।
ਹਾਂਜੀ ਹਾਂਜੀ
ਹਾਂ, ਜਿਹਨੇ ਥੋੜਾ ਕੰਮ ਦੇਣਾ ਦਊਗਾ। ਐ ਤਾਂ ਹੁਣ ਜਿਨ੍ਹਾਂ ਨੇ ਅੱਖਾਂ ਮੀਚ ਕੇ ਲਏ ਵੇ, ਉਹਨਾਂ ਕੋਲੇ ਉਹਦੇ ਨਾਲ ਦੇ ਹੀ ਆ।
ਹਾਂਜੀ ਹਾਂਜੀ ਹਾਂਜੀ।
ਹੈਂ, ਜਿਨ੍ਹਾਂ ਨੇ ਬਿਨਾਂ ਪਰਖੇ ਤੋਂ ਲਏ ਉਹਨਾਂ ਕੋਲੇ ਉਹਨਾਂ ਨਾਲ ਦੇ ਹੀ ਆ ਤਾਂ।
ਉਹ ਪਤਾ ਕੀ ਗੱਲ ਆ ਜੀ ਬਾਈ ਜੀ,
ਹੂੰ
ਹਾਂਜੀ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ, ਆਪਾਂ ਖੇਤੀ ਆਪ ਕਰਦੇ ਹਾਂ ਜੀ, ਤੇ ਕਿਸਾਨ ਦਾ ਦੁੱਖ ਦੇਖਿਆ ਨਹੀਂ ਜਾਂਦਾ ਜੀ।
ਹੂੰ
ਫਿਰ ਕਿਸਾਨ ਜਦੋਂ ਪੈਸੇ ਲਾਉਂਦਾ ਨਾ, ਮੇਰਾ ਇਹ ਵਿਚਾਰ ਹੈ, ਹੁਣ ਮੇਰੇ ਭਾਈ ਹੈ ਜੀ ਇਹ, ਜਿੰਨੇ ਵੀ ਕਿਸਾਨ ਆ ਹੁਣ ਵੀ ਅੰਦਰ ਬੈਠੇ ਹੋਣਗੇ ਕਿੰਨੇ, ਮੇਰੇ ਭਾਈਆਂ ਵਾਲਾ ਰਿਲੇਸ਼ਨ ਆ ਸਾਰਿਆਂ ਨਾਲ ਜੀ।
ਹੂੰ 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 ਹੂੰ
ਮੈਨੂੰ ਇਹ ਹੁੰਦਾ ਜੀ ਕਸਟਮਰ ਚੀਜ਼ ਲੈ ਜੇ ਤਾਂ ਘੱਟੋ ਘੱਟ 5-7 ਸਾਲ ਚੱਲੇ।
ਸੁਖਦੀਸ਼, ਇਹ ਕਿੰਨੇ ਤਰ੍ਹਾਂ ਦੇ ਬਣਦੇ ਆ?
ਹਾਂਜੀ,
8 ਫੁੱਟੇ ਤੋਂ ਲੈ ਕੇ ਕਿੰਨੇ?
ਜਿਹੜਾ ਮਰਜ਼ੀ ਸਾਈਜ਼ ਬਣਵਾ ਲਓ ਸਾਡੀ, 3 ਫੁੱਟ ਤੋਂ ਲੈ ਕੇ 15 ਫੁੱਟ ਤੱਕ ਵੀ ਬਣਵਾਇਆ ਅਸੀਂ।
ਕੋਈ ਬਣਾ ਲਓ।
ਹਾਂਜੀ ਹਾਂਜੀ।
ਆਹ ਮਗਰਲੇ ਪਾਸੇ ਆਪਣੇ ਕੋਲੇ ਉਹ ਬਣਦੇ ਆ ਜਿਹੜੇ ਕਟਰ।
ਇਹ ਬਾਈ ਜੀ, ਇਹ 1997 ਤੋਂ ਅਸੀਂ ਕਣਕ ਕੱਟਣ ਵਾਲੇ ਰੀਪਰ ਬਣਾ ਰਹੇ ਹਾਂ ਜੀ।
ਹੂੰ
ਠੀਕ ਹੈ ਜੀ। ਤੇ ਹਾਂਜੀ, ਇਹ ਕਣਕ ਵੀ ਵੱਢਦੇ ਜੀ ਯੂਪੀ ਬਿਹਾਰ 'ਚ ਜੀ, ਜਿੱਥੇ ਲੋਕਾਂ ਕੋਲ ਬਜਟ ਘੱਟ ਹੁੰਦਾ ਜੀ, ਕੰਬਾਈਨ ਨਹੀਂ ਅਰੇਂਜ ਕਰ ਸਕਦੇ ਜੀ, ਉਹ ਰੀਪਰ ਨਾਲ ਕਣਕ ਵੱਢਦੇ ਆ, ਇਹਦੇ ਨਾਲ ਪੱਠੇ ਵੱਢਦੇ ਆ ਜੀ।
ਹੁਣ ਲੋਕ ਪੱਠੇ ਵੱਢਣ ਵਾਸਤੇ ਲੈ ਜਾਂਦੇ ਆ। ਹੂੰ
ਹਾਂਜੀ ਹਾਂਜੀ, ਦੋਨੋਂ ਸਾਈਡ ਲੱਗ ਜਾਂਦਾ ਜੀ।
ਟਰੈਕਟਰ ਦੇ ਮਗਰ ਮੂਹਰੇ ਦੋਨੇ ਪੈਂਦਾ ਕਰ ਦਿੰਦੇ ਆ। ਅੱਛਾ, ਇਹਦਾ ਪੱਠਿਆਂ ਵਾਲੇ ਦਾ ਕੀ ਫਰਕ ਹੁੰਦਾ?
ਇਹ ਪੱਠੇ ਵਾਲਿਆਂ ਦਾ ਜੀ ਇਹ ਫੋਲਡਿੰਗ ਸਿਸਟਮ ਹੁੰਦਾ ਜੀ, ਇੱਥੋਂ ਇਹ ਖੁੱਲ ਜਾਂਦਾ ਜੀ, ਉੱਪਰਲਾ ਸਿਸਟਮ ਅਲੱਗ ਹੋ ਜਾਂਦਾ ਜੀ। ਨੀਚੋਂ ਤੁਸੀਂ ਕਣਕ ਵੱਢ ਲਓ, ਜੇ ਛੋਟੀ ਫਸਲ ਆ ਤਾਂ ਨੀਚੋਂ ਵੱਢ ਲਓ, ਜੇ ਵੱਡੀ ਫਸਲ ਆ ਤਾਂ ਉੱਪਰਲਾ ਐਕਸਟਰਾ ਲੱਗ ਜਾਂਦਾ ਜੀ।
ਅੱਛਾ। ਹੂੰ ਅੱਛਾ, ਵੀ ਇਹਦੇ ਨਾਲ ਡਿੱਗੇ ਨਾ, ਉੱਪਰਲਾ ਫੜੀ ਜਾਂਦਾ।
ਹਾਂਜੀ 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 ਹਾਂਜੀ।
ਸਮਝ ਗਿਆ, ਸਮਝ ਗਿਆ, ਸਮਝ।
ਮੱਕੀ 'ਚ ਵੀ ਪੂਰਾ ਕਾਮਯਾਬ ਹੈ ਜੀ, ਉਹ ਵੀ ਤੁਹਾਨੂੰ ਕਲਿੱਪ ਦੇਵਾਂਗੇ ਜੀ ਜ਼ਰੂਰ, ਤੁਸੀਂ ਲੱਗ ਮੱਕੀ 100% ਗਾਰੰਟੀ ਨਾਲ ਦੇਵਾਂਗੇ ਜੀ।
ਮੱਕੀ ਵੀ ਵੱਢੀ ਜਾਂਦੇ ਆ ਲੋਕ। ਹੂੰ ਮੇਰੇ ਹਿਸਾਬ ਨਾਲ ਸਾਰਿਆਂ ਨੂੰ ਪੁਰਾਣੇ ਤੁਸੀਂ ਕੀ ਬਣਾਉਂਦੇ ਆ? ਉਹ ਬਣਾਉਂਦੇ ਆ, ਆਹ ਬਣਾਉਂਦੇ ਆ?
ਆ 1997 ਤੋਂ ਸਰ ਅਸੀਂ ਇਹ ਰੀਪਰ ਬਣਾ ਰਹੇ ਸੀ ਕਿ ਕਣਕ ਕੱਢਣ ਵਾਲੇ।
ਹਾਂ,
2007 ਤੋਂ ਅਸੀਂ ਲੇਜ਼ਰ ਲੈਵਲਰ ਬਣਾ ਰਹੇ ਹਾਂ, ਕੰਪਿਊਟਰ ਕਰਾਹਾ ਕਹਿ ਦਿੰਦੇ ਆ ਜਿਵੇਂ।
ਇਹਨੂੰ ਅੱਗੇ ਪਿੱਛੇ ਟਰੈਕਟਰ ਦੇ ਦੋਨੇ ਪਾਸੇ ਪੈਂਦਾ ਕਰ ਦਿਓਗੇ?
ਇਹ ਦੋਨੋਂ ਸਾਈਡ ਲੱਗ ਜਾਂਦਾ ਜੀ। ਕੰਪਿਊਟਰ ਕਰਾਹੇ ਸਰ ਆਪਣਾ ਤੁਹਾਨੂੰ ਪਹਿਲਾਂ ਵੀ ਦੱਸਿਆ, ਆਪਾਂ ਹਲਕੀ ਨਹੀਂ ਬਣਾਉਂਦੇ ਚੀਜ਼।
ਹਾਂ ਹਾਂ,
ਇਹ ਆਪਣਾ ਬੇਸਿਕ ਸਭ ਤੋਂ ਵੱਧ ਵਿਕਣ ਵਾਲਾ ਮਾਡਲ ਇਹ ਹੈ।
ਅੱਛਾ ਜੀ।
ਇਹਦਾ ਹੀ weight 9 quintal ਹੈ ਜੀ। ਆਮ 7 ਕੁਇੰਟਲ ਵਾਲੇ ਚੱਲੀ ਜਾਂਦੇ ਬਾਜ਼ਾਰ 'ਚ, ਇਹ 9 ਕੁਇੰਟਲ ਵਾਲਾ ਵੇਚਦੇ, 9 ਕੁਇੰਟਲ ਦੀ ਹੈ ਜੀ।
ਇਹ ਬਾਗਟ 9 ਕੁਆਂਟਲ ਦੀ ਹੈ।
ਸਪੋਰਟਸ ਪਲੱਸ ਮਾਡਲ ਹੈ ਜੀ।
ਤੇ ਇਹਦੇ ਨਾਲ ਜਿਹੜਾ ਕੰਪਿਊਟਰ ਕਮਾਟਰ ਹੁੰਦਾ, ਉਹ ਵੀ ਸਾਰਾ ਕੁਝ ਤੁਸੀਂ ਦਿੰਦੇ?
ਹਾਂਜੀ, ਕੰਪਿਊਟਰ ਉਹ ਵੀ ਤੁਹਾਨੂੰ ਦਿਖਾਵਾਂਗੇ ਜੀ।
ਹਾਂ ਹਾਂ।
ਕੰਪਿਊਟਰ ਅਲੱਗ-ਅਲੱਗ ਸਿਸਟਮ ਹੈ ਜੀ, ਜਿਵੇਂ ਕਸਟਮਰ ਦੀ ਪਸੰਦ ਹੋਵੇ।
ਤੇ ਆਹਾ ਇਹ ਉਦੋਂ ਭਾਰਾ ਹੈ?
ਇਹ ਵੀ ਸਾਡਾ ਮੇਨ ਮਾਡਲ ਹੈ, ਇਹ ਉਹ ਤੋਂ ਹਲਕਾ ਜੀ।
ਅੱਛਾ, ਇਹ ਉਦੋਂ ਹੌਲਾ।
ਇਹ ਦੋ ਤਰ੍ਹਾਂ ਦੇ ਮਾਡਲ ਬਣਾਉਣੇ ਜੀ ਜ਼ਿਆਦਾ।
ਹੂੰ ਹੂੰ ਹੂੰ
ਇਹ ਸਪੋਰਟਸ ਮਾਡਲ ਹੈ ਜੀ, ਜਿਹਨੇ ਕਿਰਾਏ ਦਾ ਕੰਮ ਕਰਨਾ ਉਹਦੇ ਲਈ ਇਹ ਹੈ, ਕਿਉਂਕਿ ਇਹਦਾ ਥੋੜ੍ਹਾ ਜਿਹਾ ਤੇਲ ਦਾ ਖਰਚਾ ਘੱਟ ਹੁੰਦਾ।
ਹੂੰ। ਇਹਦਾ।
ਇਹਦਾ ਕੀ ਹੈ, ਆਮ ਤੁਸੀਂ ਦੇਖੀਆਂ ਹੋਣਗੀਆਂ ਸਪੋਰਟਸ ਮਾਡਲ ਵਕਤ ਹੁੰਦੀ ਆਹ ਇੱਧਰ ਦਿਖਾ ਦਿਓ ਤੁਸੀਂ, ਇਹ ਡੈਮੋ ਦਿਖਾਈ ਹੋਈ ਹੈ।
ਹਾਂ ਹਾਂ
ਸਪੋਰਟਸ ਮਾਡਲ ਬਾਡੀਆਂ ਹੁੰਦੀਆਂ ਜਿਹੜੀਆਂ ਇੱਥੋਂ ਸਟਾਰਟ ਹੁੰਦੀਆਂ ਇੰਨੀਆਂ ਇੰਨੀਆਂ ਹੀ ਐਂਡ ਤੱਕ ਹੁੰਦੀਆਂ।
ਹਾਂ।
ਉਹ 'ਚ ਕੀ ਹੈ, ਟਰੈਕਟਰ ਦਾ ਜ਼ੋਰ ਵੀ ਜ਼ਿਆਦਾ ਲੱਗਣਾ, ਇੱਥੇ ਲੋਡ ਵੀ ਪੈਣਾ, ਇਹ ਪਾਟ ਵੀ ਜਾਂਦੀਆਂ ਕਈ ਵਾਰ।
ਅੱਛਾ।
ਇਹ ਆਪਾਂ ਬਣਾਉਂਦੇ ਹਾਂ ਸਪੋਰਟਸ ਮਾਡਲ ਹੈਵੀ 'ਚ, ਜਿਹੜੀ ਆਪਣੀ ਸਭ ਤੋਂ ਵੱਧ ਵਿਕਦੀ ਹੈ।
ਹੂੰ ਹੂੰ।
ਇਹ ਇੱਥੋਂ ਚੌੜੀ ਹੁੰਦੀ ਹੈ,
ਅੱਛਾ।
ਇੱਥੋਂ ਵੀ ਚੌੜੀ ਹੁੰਦੀ ਹੈ, ਬਾਡੀ ਵੀ ਹੈਵੀ ਹੁੰਦੀ ਹੈ ਇਹਦੀ, ਪਿੱਛੋਂ ਸਪੋਰਟਾਂ ਵੀ ਹੈਵੀ ਹੈ, ਸਾਰਾ ਕੁਝ ਹੈਵੀ ਹੈ। ਇਹ ਮੰਨ ਲਓ ਆਮ ਲੋਕ 6.5 7 ਕੁਇੰਟਲ ਤੋਂ ਸਟਾਰਟ ਕਰ ਲੈਂਦੇ ਬਾਡੀ, ਆਪਣੀ 8 ਕੁਇੰਟਲ ਦੀ ਸਟਾਰਟ ਹੈ।
ਹੂੰ। ਤੇ ਜਿਹੜਾ ਬੰਦਾ ਕਿਰਾਇਆ ਲਾਉਂਦਾ, ਜਿਹੜਾ ਤੁਸੀਂ ਤੇਲ ਵਾਲੀ ਗੱਲ ਕੀ, ਤੇਲ ਦਾ ਕਿਹੜੀ ਚੀਜ਼ ਦਾ ਫਰਕ ਪੈ ਜਾਂਦਾ?
ਹਾਂਜੀ, ਆ ਤੇਲ ਦਾ ਬਾਈ ਬਣਾਵਟ ਦਾ ਫਰਕ ਹੈ ਜੀ, ਬਣਤਰ ਦਾ ਫਰਕ ਹੈ ਸਾਡੇ।
ਵੀ ਜ਼ੋਰ ਨਹੀਂ ਲਵਾਉਂਦਾ।
ਹਾਂਜੀ, ਜ਼ੋਰ ਵੀ ਘੱਟ ਲਵਾਊਗਾ ਜੀ, ਤੇਲ ਵੀ ਸਭ ਤੋਂ ਘੱਟ ਖਾਊਗਾ। 3.5 ਤੋਂ 4 ਲੀਟਰ ਮੰਨ ਕੇ ਚੱਲੋ ਜੀ।
ਤੇ ਇਹਦਾ ਜਿਹੜਾ ਉੱਪਰਲਾ ਸਿਰ ਜਿਹਾ ਹੁੰਦਾ, ਉਹ ਵੀ ਦੇ ਦਿੰਦੇ ਆ?
ਹਾਂਜੀ, ਸਾਰਾ ਸਾਰਾ ਬਾਕੀ
ਆ ਯਾਰ ਬਾਹਲਾ ਸੋਹਣਾ ਰੰਗ ਕੀਤਾ ਯਾਰ,
ਇਹ ਜੀ ਕਸਟਮਰ ਦੀ ਚੋਇਸ ਦੇ ਹਿਸਾਬ ਨਾਲ ਜਿਹੜਾ ਮਾਡਲ ਕਵੇ ਜੀ ਕਸਟਮਰ, ਆਪਾਂ ਉਹੀ ਬਣਾ ਕੇ ਦੇ ਦਿੰਦੇ ਹਾਂ ਜੀ।
ਬਾਹਲਾ ਕਮਾਲ ਰੰਗ ਹੋਇਆ ਯਾਰ, ਬਾਹਲਾ ਕਮਾਲ ਹੈਂ, ਬਾਹਲਾ।
ਹਾਂਜੀ, ਇਹ ਹੈਗਾ ਸਪੋਰਟਸ ਮਾਡਲ ਜੀ ਹੈ ਜੀ, ਬਸ ਉਹ ਆਪਣਾ ਵੈਲਡਿੰਗ ਹੋ ਕੇ ਬਣਦਾ ਹੁੰਦਾ, ਇਹ ਬੈਂਡ 'ਚ ਬਣਿਆ ਹੋਇਆ ਜੀ।
ਹੂੰ
ਇਹ ਇੱਥੋਂ ਲੈ ਕੇ ਇੱਥੋਂ ਤੱਕ ਸਿੰਗਲ ਪੀਸ ਚਾਦਰ ਬੈਂਡ ਕਰਕੇ ਬਣੀ ਹੋਈ ਹੈ ਜੀ।
ਹੂੰ। ਪਰ ਵੀਰੇ ਯਾਰ, ਇਹ ਜਿਹੜੇ ਬੰਦੇ ਨੇ ਵੀਰੇ ਆਹ ਬਣਵਾਇਆ, ਉਹ ਸਿਰਾ ਕੰਮ ਕਰਾਇਆ ਵੀਰੇ, ਤੂੰ ਪੂਰਾ ਸ਼ੌਕੀਨ ਬੰਦਾ ਯਾਰ। ਜਿਹਨੇ ਆਹ ਰੰਗ ਕਰਾਇਆ ਮੈਟ ਵਾਲਾ ਕਾਲਾ, ਨੈਕਸਟ ਲੈਵਲ ਕੰਮ ਕੀਤਾ ਪਿਆ।
ਬਾਕੀ ਬਾਈ ਜੀ ਪੇਂਟ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। PU2K paint ਹੈ ਜੀ, ਪਾਊਡਰ ਕੋਟਿੰਗ ਤੋਂ ਮੇਰੇ ਹਿਸਾਬ ਨਾਲ ਉੱਪਰ ਹੈ ਜੀ।
ਇਹਨੂੰ ਹਾਂ, ਨਹੀਂ ਨਹੀਂ, ਸਿਰਾ ਯਾਰ ਪ੍ਰੀਤ, ਸਿਰਾ ਯਾਰ, ਗੱਡੀ ਨੂੰ ਟੱਕਰ ਦਿੰਦਾ ਯਾਰ।
ਲੋਕ ਕਹਿਣ ਨੂੰ ਕੁਝ ਮਰਜ਼ੀ ਕਹੀ ਜਾਣ।
ਹੈਂ।
ਇਹ ਬਾਈ ਜੀ 2016 ਮਾਡਲ ਕਰਾਹਾ।
ਹੂੰ
ਇਹ ਅਸੀਂ ਕਸਟਮਰ ਨੂੰ, ਜਿਵੇਂ ਕੋਈ ਵੀ ਪੁਰਾਣਾ ਕਸਟਮਰ ਆਵੇ ਜੀ, ਅਸੀਂ ਸੋਚਦੇ ਹਾਂ ਕਿ ਕਸਟਮਰ ਦਾ ਫਾਇਦਾ ਹੋਵੇ।
ਹੂੰ। ਹਾਂ,
ਪੁਰਾਣਾ ਕਰਾਹਾ ਅਸੀਂ ਪੇਂਟ ਕਰਕੇ, ਟਾਇਰ ਅੱਗੇ ਪਿੱਛੇ ਕਰਕੇ ਉਹ ਤਿਆਰ ਕਰਕੇ ਦਿੰਦੇ ਆ ਜੀ।
ਮਤਲਬ ਤੁਸੀਂ ਉਹਨੂੰ ਮੋਡੀਫਾਈ ਕਰ ਦਿੰਦੇ ਹੋ।
ਮੋਡੀਫਾਈ ਕਰਕੇ, ਇਹ ਮੋਡੀਫਾਈਡ ਹੈ ਜੀ ਪੂਰਾ। ਇਹਦਾ ਵੀ ਤੇਲ ਦਾ ਖਰਚਾ ਘੱਟ ਹੋਊਗਾ ਜੀ। ਆਮ ਜਿੰਨੇ ਵੀ ਕਰਾਹੇ ਹੁੰਦੇ ਸੀਗੇ ਜੀ ਪਹਿਲਾਂ, ਉਹਨਾਂ ਦੇ ਗਾਟੇ ਲੰਬੇ ਹੁੰਦੇ ਸੀਗੇ ਜੀ, ਟਾਇਰ ਬਰਾਬਰ ਹੁੰਦੇ ਸੀਗੇ, ਬਾਡੀ ਆ ਵੀ ਚੌੜੀ ਹੁੰਦੀ ਸੀ।
ਹੂੰ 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 ਹੂੰ
ਆਪਾਂ ਇਹ 'ਚ ਕੀ ਕੀਤਾ ਜੀ, ਪਹਿਲੀ ਗੱਲ ਤਾਂ ਗਾਟਾ ਛੋਟਾ ਕਰਤਾ ਜੀ ਇਹਦਾ, ਠੀਕ ਹੈ ਜੀ।
ਹੂੰ
ਇਹਦਾ 10 ਇੰਚ ਗਾਟਾ ਛੋਟਾ ਕਰਤਾ, ਉਹਨੇ ਨਾਲ ਬਹੁਤ ਫਰਕ ਪੈ ਜਾਣਾ।
ਹੂੰ
ਇਧਰੋਂ ਬਾਡੀ ਛੋਟੀ ਹੋ ਗਈ ਜੀ।
ਹੂੰ
ਮੇਨ ਗੱਲ ਹੈਗੀ ਜੀ ਟਾਇਰ ਅੱਗੇ ਪਿੱਛੇ ਦੀ, ਇਹ ਚੀਜ਼ ਨਾਲ ਬਹੁਤ ਫਰਕ ਪੈਣਾ, ਜ਼ਮੀਨ ਅਸਮਾਨ ਦਾ ਫਰਕ ਪੈ ਜਾਣਾ ਇਹਦੇ ਨਾਲ ਵੀ।
ਹੂੰ।
ਆਮ ਜਿਹੜਾ
ਤੇ ਜੇ ਕਿਸੇ ਦਾ ਪੁਰਾਣਾ ਜਿਹੜਾ ਤੁਹਾਡਾ ਗਾਹਕ ਆ, ਉਹਦਾ ਹੀ ਮੋਡੀਫਾਈ ਕਰ ਦੋਗੇ ਜਾਂ ਕਿਸੇ ਦਾ ਗਾਹਕ ਵੀ ਹੈ
ਹਾਂਜੀ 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 ਹਾਂਜੀ, ਕੋਈ ਵੀ ਕਸਟਮਰ ਹੈ ਸਰ, ਕਿਸੇ ਵੀ ਕੰਪਨੀ ਦਾ ਕਸਟਮਰ ਹੈ,
ਉਹਦਾ ਹੀ ਮੋਡੀਫਾਈ ਕਰ ਦੋਗੇ?
ਹਾਂਜੀ ਹਾਂਜੀ
ਆਹ ਬਾਹਲਾ ਧੰਨਵਾਦ ਆ। ਮੈਂ ਕਿਹਾ ਨਹੀਂ ਤਾਂ ਯਾਰ ਬੰਦਾ ਤੇ ਪਹੁੰਚੂ ਬੰਦਾ ਇੱਥੇ ਹੀ ਤੁਹਾਡੇ ਕੋਲੇ ਮਾਨਸੇ।
ਹਾਂਜੀ ਹਾਂਜੀ, ਹੋਮ ਡਿਲੀਵਰੀ ਹੁੰਦੀ ਹੈ ਸਰ ਆਪਣੀ, ਆਨਲਾਈਨ ਪੇਮੈਂਟ ਕਰੋ, ਹੋਮ ਡਿਲੀਵਰੀ ਕਰ ਦਾਂਗੇ ਸਰ। ਇਹ ਕੰਪਨੀ ਦੇ ਸਿਸਟਮ ਜਿਹੜੇ ਮਰਜ਼ੀ ਲਵਾ ਲਓ ਸਰ ਤੁਸੀਂ,
ਹੂੰ। ਕਿੰਨੇ ਤਰ੍ਹਾਂ ਦਾ ਵੇਰੀਏਸ਼ਨ ਆ ਇਹਦੇ ਵਿੱਚ ਕਿੰਨੇ?
ਇਹ ਵੇਰੀਏਸ਼ਨ ਸਰ ਜਿੰਨਾ ਮਰਜ਼ੀ ਲਵਾ ਲਓ ਤੁਸੀਂ, ਪਰ ਸਾਡੇ ਵੱਲੋਂ ਅਸੀਂ ਜ਼ਿਆਦਾ ਅਸੀਂ TND ਸੈਲੈਕ ਕੰਪਨੀ ਦਾ ਤੇ ਲਾਈਕਾ ਦਾ ਵਰਤਦੇ ਹਾਂ।
ਅੱਛਾ। ਹੂੰ।
ਲਾਈਕਾ ਤੁਹਾਨੂੰ ਪਤਾ ਹੀ ਹੈ ਜੀ, ਨਾਮ ਦੱਸਣ ਦੀ ਲੋੜ ਨਹੀਂ।
ਹਾਂ, ਲਾਈਕਾ ਸਿਰਾ। ਹੂੰ
ਲਾਈਕਾ ਦਾ ਕੀ ਹੈ ਜੀ, ਹੁਣ ਉਹ ਬਕਟ ਖੜੀ ਹੈ ਸਪੋਰਟਸਮੈਨ ਦੀ ਜੀ, ਉਹਦੇ ਨਾਲ ਰੇਟ ਹੈਗਾ 3.5 ਲੱਖ ਰੁਪਏ, ਠੀਕ ਹੈ ਜੀ।
ਹੂੰ। ਅੱਛਾ ਜੀ। ਹੂੰ
ਇਹਦੇ ਕਰਕੇ ਹੁਣ ਆਪਾਂ ਨੂੰ ਕੋਈ ਸਸਤਾ ਵੀ ਦੇਣਾ ਪੈਣਾ ਜੀ।
ਹੂੰ ਹੂੰ ਹੂੰ
ਇਹ TND company ਹੈ ਜੀ, ਇੰਡੀਆ ਦੀ ਫਸਟ ਮੈਨੂਫੈਕਚਰ ਕੰਪਨੀ ਹੈ। ਮੇਰੇ ਹਿਸਾਬ ਨਾਲ ਇਹ ਵੀ ਬੈਸਟ ਹੈ।
ਹੂੰ।
2,70,000 ਉਹਦਾ ਰੇਟ ਹੈ, ਲਾਈਕਾ ਨਾਲੋਂ 80,000 ਦਾ ਫਰਕ ਹੈ ਜੀ।
ਲਾਈਕਾ 80,000 ਦਾ, ਇਹਦੀ ਕੋਈ ਜ਼ਿੰਮੇਵਾਰੀ?
ਹਾਂਜੀ 100% ਸਰ, ਲਾਈਕਾ ਨਾਲੋਂ ਵੱਧ ਜ਼ਿੰਮੇਵਾਰੀ ਹੈ।
ਗਾਰੰਟੀ ਲਾਉਂਗੇ ਇਹਦੀ?
ਹਾਂਜੀ ਹਾਂਜੀ, 100% ਸਰ।
ਮਤਲਬ ਕਹਿਣ ਤੋਂ ਭਾਵ ਜਿਹਨੇ 70-80 ਹਜ਼ਾਰ ਰੁਪਏ ਘੱਟ ਖਰਚਣਾ ਹਨਾ, ਤਾਂ 70-80 ਹਜ਼ਾਰ ਘੱਟ ਵੀ ਖਰਚ ਸਕਦਾ।
ਹਾਂਜੀ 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 ਹਾਂਜੀ। ਕਰਾਹਾ ਆਪਣਾ 2.25 ਲੱਖ ਤੋਂ ਸ਼ੁਰੂ ਕਰ ਦਿੰਦੇ ਜੀ ਆਪਾਂ।
2.25 ਲੱਖ ਦਾ ਸਣੇ ਦੂਜੇ
ਹਾਂਜੀ, ਸਣੇ ਸਿਸਟਮ।
ਸਣੇ ਸਿਸਟਮ 2.25 ਲੱਖ ਰੁਪਏ ਦਾ ਅਗਲੇ ਦੇ ਟਰੈਕਟਰ ਦੇ ਮਗਰ ਪੈ ਜਾਊਗਾ, ਚੱਲਦਾ ਹੋ ਜਾਊਗਾ, ਇੱਕ ਵਾਰੀ ਬਾਣ ਪੱਧਰ ਕਰਦਾ ਹੋ ਜਾਊਗਾ।
ਹਾਂਜੀ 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 ਹਾਂਜੀ, ਉਹ ਤੋਂ ਉੱਪਰ ਜੀ ਕੁਆਲਿਟੀ ਦੇ ਹਿਸਾਬ ਨਾਲ ਜਿਵੇਂ ਮਰਜ਼ੀ ਲੈ ਲਓ।
ਔਰ ਰੰਗ ਵੀ ਆਉਂਦਾ ਆਪਣੇ ਕੋਲੇ ਬਾਈ?
ਹਾਂਜੀ ਹਾਂਜੀ, ਇਹ ਹਾਲੈਂਡ ਬਲੂ ਸ਼ੇਡ ਹੈ, ਯੂਨੀਵਰਸਲ ਸ਼ੇਡ ਹੈ ਜੀ।
ਹੂੰ ਹੂੰ
ਇਹ ਵੀ PU2K ਜੀ ਹੈ। ਆ ਇੱਧਰ ਦਿਖਾ ਦਿੰਦਾ ਤੁਹਾਨੂੰ ਮੈਂ ਪੇਂਟ, ਇਹ ਫਰੈਸ਼ ਪੀਸ ਬਣਿਆ ਹੈ।
ਹੂੰ। ਮਤਲਬ ਰੰਗ ਅਗਲੇ ਦੀ ਚੁਆਇਸ ਦੇ ਹਿਸਾਬ ਨਾਲ ਬਦਲ ਦਿੰਦੇ ਹੈਂ।
ਹਾਂਜੀ ਹਾਂਜੀ ਹਾਂਜੀ, ਜੌਨ ਡੀਅਰ ਗ੍ਰੀਨ ਟਰੈਕਟਰ ਨਾਲ ਦਾ ਕਰਾ ਲਓ ਤੁਸੀਂ, ਅਰਜਨ ਨਾਲ ਦਾ ਕਰਾਉਣਾ।
ਹੂੰ ਹੂੰ। ਰੰਗ ਅਗਲੇ ਦੀ ਚੁਆਇਸ ਦੇ ਹਿਸਾਬ ਨਾਲ ਬਦਲ ਦਿੰਦੇ ਆ।
ਹਾਂਜੀ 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 ਹਾਂਜੀ
ਸਭ ਤੋਂ ਵੱਡੀ ਗੱਲ ਇਹ ਆ ਵੀ ਜੇ ਅਗਲੇ ਦਾ ਦਿਲ ਕਰਦਾ ਯਾਰ ਜਿਹੜਾ ਰੰਗ ਕਰਾਉਣ ਨੂੰ ਦਿਲ ਕਰਦਾ ਉਹ ਰੰਗ ਕਰ ਦਿੰਦੇ ਆ।
ਹਾਂਜੀ ਹਾਂਜੀ। ਬਾਕੀ ਸਾਰਾ ਕਸਟਮਾਈਜ਼ ਹੀ ਕਰਦੇ ਹਾਂ ਆਪਾਂ।
ਤੇ
ਕਸਟਮਰ ਨੇ ਨੇਮ ਪਲੇਟ ਲਵਾਉਣੀ ਹੈ, ਆਪਾਂ ਨੇਮ ਪਲੇਟ ਵੀ ਲਾ ਕੇ ਦਿੰਨੇ, ਨੇਮ ਪਲੇਟ ਲਾ ਕੇ ਦਿੰਨੇ ਆ।
ਹੂੰ।
ਬਾਕੀ ਕਸਟਮਰ ਦਾ ਗੋਤ ਲਿਖਾਉਣਾ, ਗੋਤ ਲਿਖਾ ਦਿੰਨੇ ਆ ਸਾਰਾ।
ਗੋਤ ਲਿਖਾਉਣਾ, ਨੰਬਰਦਾਰ ਲਿਖਾਉਣਾ, ਜੈਲਦਾਰ ਲਿਖਾਉਣਾ ਹੈ।
ਲੇਜ਼ਰ, ਹਾਂਜੀ ਹਾਂਜੀ ਹਾਂਜੀ, ਲੇਜ਼ਰ ਮਸ਼ੀਨ ਅੰਦਰ ਲੱਗੀ ਹੈ ਜੀ ਆਪਣੀ, ਸਾਰਾ ਕੁਝ ਅੰਦਰ ਹੀ ਹੈ, ਇਨਬਿਲਟ ਹੀ ਹੈ ਸਾਰਾ ਕੁਝ ਆਪਣਾ।
ਤੇ ਹੂੰ
ਇਹ ਤਵੀਆਂ ਬਣਦੀਆਂ ਜੀ, ਇਹ ਵੀ ਤੁਸੀਂ ਦੇਖਿਆ ਹੋਣਗੀਆਂ, ਦੇਗੀ ਲੱਗੀਆਂ ਹੁੰਦੀਆਂ ਲੋਕਾਂ ਦੀ, ਉਹ ਦੇਗ ਚ ਢਲਾਈ ਹੋ ਜਾਂਦੀ ਹੈ ਜੀ, ਉਹਦੀ ਨਹੀਂ ਬਣਦੀ ਜੀ ਕੁਆਲਿਟੀ।
ਜੀ।
ਇਹ ਲੇਜ਼ਰ ਕਟਿੰਗ ਨਾਲ ਹੋ ਕੇ ਜੀ, ਉਹ ਤੋਂ ਬਾਅਦ ਪੂਰੀ ਵਧੀਆ ਮਿਗ ਵੈਲਡਿੰਗ ਹੋਈ ਹੋਈ ਹੈ ਜੀ।
ਹੂੰ
ਤਵੀਆਂ, ਇਹ ਹੈਵੀ ਪੈਪ ਲੱਗੀ ਹੋਈ ਹੈ, ਹਰੇਕ ਚੀਜ਼ ਦੀ ਸਾਡੀ 1.5 ਸਾਲ ਦੀ ਗਾਰੰਟੀ ਹੈ।
ਹੂੰ।
ਤਵੀ ਜੇ ਮੁੜ ਵੀ ਜਾਵੇ, ਉਹਦੀ ਵੀ ਗਾਰੰਟੀ ਹੈ ਸਾਡੀ।
ਅੱਛਾ, ਜੇ ਤਵੀ ਮੁੜ ਗਈ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤਵੀ ਤਾਂ ਉਹੀ ਮੁੜ ਜਾਂਦੀ ਨੇ ਖੰਭੇ ਖੁੰਬੇ 'ਚ ਫਸ ਕੇ।
ਇੱਥੋਂ ਮੁੜ ਜਾਂਦੀ ਹੈ ਬਾਈ।
ਅੱਛਾ, ਫਿਰ ਜੇ ਹੌਲੀ ਲੱਗੀ ਤਾਂ ਮੁੜਦੀ ਹੋਊ।
ਹਾਂਜੀ ਹਾਂਜੀ, ਉਹ ਹੌਲੀ ਲੱਗੀ ਹੁੰਦੀ ਹੈ ਜੀ, ਦੇਗੀ ਲੱਗੀ ਹੁੰਦੀ ਹੈ ਜੀ।
ਲੈ ਵੀ ਸੱਜਣੋ, ਗੱਲ ਇਉਂ ਆ, ਸੰਦ ਇੱਕ ਹੋਰ ਵੀ ਬਣਦਾ, ਪਰ ਉਹ ਵਿਕਦਾ ਬਾਹਲਾ ਜ਼ਿਆਦਾ ਹੈਂ, ਉਹ ਮੂੰਗੀ ਵੱਢਣ ਵਾਲਾ।
ਹਾਂਜੀ ਹਾਂਜੀ।
ਹੈਂ, ਉਹ ਪਿਛਲੀ ਵਾਰ 8 ਮਿਲੀਅਨ ਵੀਡੀਓ ਹੋ ਗਈ ਸੀ, ਇਸ ਕਰਕੇ ਉਹਦੀਆਂ ਬੁਕਿੰਗਾਂ ਪੂਰੀਆਂ।
ਹਾਂਜੀ ਹਾਂਜੀ।
ਬੁਕਿੰਗਾਂ ਬੁਕਿੰਗਾਂ। ਇੱਕ ਤੁਹਾਨੂੰ ਹੋਰ ਗੱਲ ਦੱਸਾਂ, ਇਹ ਬੰਦਾ ਮੈਨੂੰ ਪਹਿਲਾ ਬੰਦਾ ਟੱਕਰਿਆ, ਮੈਨੂੰ ਪਹਿਲਾ ਬੰਦਾ ਟੱਕਰਿਆ ਜਿਹਦੇ ਕੰਪਿਊਟਰ ਕਰਾਹੇ ਸੀਜ਼ਨ ਲੰਘਣ ਤੋਂ ਬਾਅਦ ਵੀ ਵਿਕ ਰਹੇ ਆ ਤੇ ਬੁੱਕ ਹੋ ਰਹੇ ਆ ਤੇ ਬਣ ਰਹੇ ਆ।
ਸਾਰਾ ਸਾਲ ਵਿਕਦੇ ਸਰ ਆਪਣੇ।
ਇਹ ਕਮਾਲ ਦੀ ਗੱਲ ਆ ਵੀ ਸਾਰਾ ਸਾਲ ਵਿਕਦੇ ਆ। ਇਹ ਪਹਿਲਾ ਸੱਜਣ ਮੈਨੂੰ ਟੱਕਰਿਆ। ਜੇ ਕਿਸੇ ਵੀ ਸੱਜਣ ਨੇ, ਵੈਸੇ ਪੌਲ ਵਾਲਿਆਂ ਨੂੰ ਸਾਰੇ ਜਾਣਦੇ ਆ, ਜੇ ਕਿਸੇ ਵੀ ਸੱਜਣ ਨੂੰ ਬਾਈ ਦੇ ਨੰਬਰ ਦੀ ਲੋੜ ਆ, ਤੁਸੀਂ ਸਕਰੀਨਸ਼ਾਟ ਮਾਰ ਹੀ ਲਿਆ। ਜਿਹੜੀ ਵੀ ਚੀਜ਼ ਤੁਹਾਨੂੰ ਚਾਹੀਦੀ ਹੈ, ਹੋਮ ਡਿਲੀਵਰੀ ਹੋ ਜਾਣੀ।
ਹਾਂਜੀ ਹਾਂਜੀ, ਆਲ ਇੰਡੀਆ ਹੋਮ ਡਿਲੀਵਰੀ ਆਪਣੀ।
ਤੇ ਜਿਹੜੀ ਮੋਡੀਫਿਕੇਸ਼ਨ ਕਰਾਉਣੀ, ਉਹ ਤੁਹਾਨੂੰ ਇੱਥੇ ਆਉਣਾ ਪੈਣਾ ਮਾਨਸੇ।
ਹਾਂਜੀ ਹਾਂਜੀ।
ਲੈ ਵੀ ਸੱਜਣੋ, ਨੰਬਰ ਕਰ ਲਓ ਨੋਟ।